ਉਹ ਆਪਣੇ SHO ਦਾ ਬੁਲਾ ਲਈਏ।
ਹਾਂਜੀ, ਹਾਂਜੀ, ਹਾਂਜੀ।
ਆ ਜਾਓ।
ਕਿੱਥੇ ਆ ਹਨੀ?
ਹਾਂਜੀ ਸਰ, ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿੱਥੋਂ ਦੀ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਇਹ ਫਲੈਗ ਮਾਰਚ 26 ਜਨਵਰੀ ਦੇ ਸਬੰਧ ਚ ਜਿਹੜਾ ਵਾ ਸਾਡੀ ਸਬ ਡਿਵੀਜ਼ਨ ਸੈਂਟਰਲ ਦੇ ਵਿੱਚ ਕੱਢਿਆ ਜਾ ਰਿਹਾ, ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਮੁਤਾਬਕ ਔਰ ਸਾਡੇ ADCP 1 ਸਾਹਿਬ ਸ਼੍ਰੀ ਮਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਵਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਬ ਡਿਵੀਜ਼ਨ ਦੇ SHO ਔਰ ਸਾਰੀ ਫੋਰਸ ਜਿਹੜੀ ਆ ਉਹ ਇਹਦੇ ਵਿੱਚ ਸ਼ਾਮਲ ਹੋਈ ਆ। ਔਰ ਇਹ ਫਲੈਗ ਮਾਰਚ ਆਪਾਂ ਹਾਲ ਗੇਟ ਤੋਂ ਸ਼ੁਰੂ ਕਰਾਂਗੇ। ਹਾਲ ਗੇਟ ਤੋਂ ਲੈ ਕੇ ਘੁੰਮ ਕੇ ਸਿਕੰਦਰੀ ਗੇਟ ਤੱਕ ਪੈਦਲ ਫਲੈਗ ਮਾਰਚ ਕੀਤਾ ਜਾਏਗਾ। ਉਸ ਤੋਂ ਬਾਅਦ ਗੱਡੀਆਂ ਦੇ ਵਿੱਚ ਜਿਹੜਾ ਵਾ ਸਾਰੀ ਸਬ ਡਿਵੀਜ਼ਨ ਦੇ ਵਿੱਚ ਜਿਹੜਾ ਚੱਕਰ ਲਾਇਆ ਜਾਏਗਾ।
ਠੀਕ ਹੈ।
ਸਰ,
ਸਰ, ਜਿਹੜਾ ਅੱਜ ਇੱਕ ਮਾਮਲਾ ਦਰਜ ਕੀਤਾ ਗਿਆ ਗੁਰਪਤਵੰਤ ਸਿੰਘ ਪੰਨੂ ਦੇ ਉੱਪਰ, ਕਿਹੜੀਆਂ ਧਾਰਾਵਾਂ ਤਹਿਤ ਤੇ
ਇਹਦੇ ਵਿੱਚ ਪਹਿਲਾਂ ਤਾਂ ਜਿਹੜੀ ਫੋਰਸ ਸਾਡੀ ਸਬ ਡਿਵੀਜ਼ਨ ਜਿਹੜੀ ਸੈਂਟਰਲ ਦੇ ਚਾਰ ਥਾਣੇ ਆ ਜੀ, D division, E division, gate Cheema ਤੇ ਇਸਲਾਮਾਬਾਦ, ਉਹਦੀ ਫੋਰਸ ਆ ਸਾਰੀ। ਔਰ ਬਾਕੀ ਸਾਨੂੰ ਜਿਹੜੀ ਐਕਸਟਰਾ ਫੋਰਸ ਜਿਹੜੀ CP sir ਵੱਲੋਂ ਮੁਹੱਈਆ ਕਰਾਈ ਗਈ, ਉਹ ਨਾਲ ਲਾਈ ਗਈ ਹੈ ਜੀ।
ਸਰ, ਅੱਗੇ ਵੀ ਨਾਲ ਲਾਏ ਜਾਂਦੇ ਸੀ, ਅੱਜ ਕਿਤੇ ਨਜ਼ਰ ਨਹੀਂ ਆ
ਸਰ, ਜਿਹੜਾ ਮਾਮਲਾ ਥੋੜਾ ਬਰੀਫ ਕਰ ਦਿਓ।
ਉਹ ਮਾਮਲਾ ਜਿਹੜਾ ਆ, ਉਹ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਇੱਕ ਆਡੀਓ ਵੀਡੀਓ, ਉਹਦੇ ਤਹਿਤ ਜਿਹੜਾ ਵਾ ਉਹ ਥਾਣਾ ਡੀ ਡਿਵੀਜ਼ਨ 'ਚ ਪਰਚਾ ਦਰਜ ਕੀਤਾ ਗਿਆ।
ਸਰ, 26 ਜਨਵਰੀ ਲੈ ਕੇ ਕੀ ਹਦਾਇਤਾਂ ਨੇ ਸਰ?
ਕਿੰਨੀ ਕੁ ਫੋਰਸ ਜਿਹੜੀ ਇੱਥੇ ਲਗਾਈ ਗਈ ਹੈ?
ਸਾਡੀ ਸਬ ਡਿਵੀਜ਼ਨ ਦੇ ਵਿੱਚ ਜੀ, ਸਾਡੇ ਸਬ ਡਿਵੀਜ਼ਨ ਦੀ ਟੋਟਲ 300, 350 ਫੋਰਸ ਇਹ ਹੈ ਜੀ। ਬਾਕੀ ਸਾਨੂੰ ਐਕਸਟਰਾ ਫੋਰਸ ਜਿਹੜੀ ਆ 100 ਜਿਹੜੀ ਐਕਸਟਰਾ ਫੋਰਸ ਜਿਹੜੀ CP sir ਵੱਲੋਂ ਮੁਹੱਈਆ ਕਰਾਈ ਗਈ ਆ, ਉਹ ਸਾਰੀ ਸਾਡੀ ਸਬ ਡਿਵੀਜ਼ਨ ਦੇ ਵਿੱਚ ਨਾਕਾਬੰਦੀਆਂ ਕੀਤੀਆਂ ਗਈਆਂ, ਉਹਨੂੰ ਪੈਟਰੋਲਿੰਗ ਜਿਹੜੀ ਆ ਉਹਦੇ ਵਿੱਚ ਕੀਤੀ ਜਾ ਰਹੀ ਆ। 24 ਆਵਰ ਜਿਹੜੇ ਆ ਸਾਡੇ ਉਹ ਜਿਹੜੇ ਆ ਨਾਕੇ ਚੱਲ ਰਹੇ ਆ ਜੀ।
ਸਰ, 26 ਜਨਵਰੀ ਲੈ ਕੇ ਕੀ ਹਦਾਇਤਾਂ ਨੇ ਜਨਤਾ ਨੂੰ ਜਾਂ ਹੁੱਲੜਬਾਜ਼ਾਂ ਨੂੰ ਜਾਂ ਫਿਰ ਸ਼ਰਾਰਤੀ ਅਨਸਰਾਂ ਨੂੰ?
26 ਜਨਵਰੀ ਨੂੰ ਲੈ ਕੇ ਇਹੀ ਹੈ ਜੀ, ਸਾਰਾ ਪੀਸਫੁਲੀ ਜਿਹੜਾ ਵਾ 26 ਜਨਵਰੀ ਜਿਹੜੀ ਮਨਾਈ ਜਾਏਗੀ ਔਰ ਇਹਦੇ ਲਈ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿਹੜੇ ਹੁੱਲੜਬਾਜ਼ ਨੇ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹ ਹਦਾਇਤ ਆ ਕਿ ਜੇ ਕੋਈ ਇਦਾਂ ਦੀ ਕੋਈ ਹਰਕਤ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਜੀ।
ਠੀਕ ਹੈ ਜੀ। ਇਹ ਜਿਹੜਾ ਆਪਣਾ ਫਲੈਗ ਮਾਰਚ ਕਿੱਥੋਂ ਕਿੱਥੇ ਜਾ ਰਿਹਾ ਜੀ ਹੁਣ?
ਇਹ ਫਲੈਗ ਮਾਰਚ ਫਿਲਹਾਲ ਅਸੀਂ ਹਾਲ ਗੇਟ ਤੋਂ ਸ਼ੁਰੂ ਕੀਤਾ ਜੀ। ਪੈਦਲ ਆਪਾਂ ਭਰਾਵਾਂ ਦੇ ਢਾਬੇ ਤੋਂ ਹੁੰਦੇ ਹੋਏ ਕਟੜਾ ਜੈਮਲ ਸਿੰਘ ਥਾਣੀ ਸਿਕੰਦਰੀ ਗੇਟ ਤੱਕ ਆਪਾਂ ਇਹਨੂੰ ਪੈਦਲ ਕਵਰ ਕਰਾਂਗੇ ਜੀ। ਬਾਕੀ ਅਸੀਂ ਸਬ ਡਿਵੀਜ਼ਨ ਦੇ ਏਰੀਏ ਦੇ ਵਿੱਚ ਗੱਡੀਆਂ ਦੇ ਉੱਪਰ ਕਵਰ ਕਰਾਂਗੇ।
26 ਜਨਵਰੀ ਤੱਕ ਇਸੇ ਤਰ੍ਹਾਂ ਫਲੈਗ ਮਾਰਚ ਜਾਰੀ ਰਹਿਣਗੇ ਜੀ?
ਹਾਂਜੀ, ਹਾਂਜੀ ਜੀ, ਕੱਲ੍ਹ ਵੀ ਕਰਾਂਗੇ ਜੀ। ਬਾਕੀ ਅਸੀਂ ਐਂਟੀ ਸੈਬੋਟੇਜ ਚੈੱਕ ਵੀ ਅੱਜ ਦੁਰਗਿਆਣਾ ਮੰਦਿਰ ਦੀ ਕਰਵਾਈ ਸੀ ਜੀ, ਔਰ ਜਿਹੜੀ ਹਾਲ ਗੇਟ ਦੇ ਵਿੱਚ ਬਾਜ਼ਾਰ ਨੇ, UT market, ਉਹਦੇ ਵੀ ਆਪਾਂ ਐਂਟੀ ਸੈਬੋਟੇਜ ਚੈਕਿੰਗ ਕਰਵਾ ਰਹੇ ਹਾਂ।
ਸਰ, ਬੈਰੀਕੇਡ ਲਗਾ ਕੇ ਕੋਈ ਚੈਕਿੰਗ ਵਗੈਰਾ ਵੀ ਕਰੋਗੇ ਜੀ?
ਹਾਂਜੀ, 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 ਸਾਡੇ ਉਹ ਨਾਕੇਬੰਦੀ ਤੇ ਸਾਡੀ ਤੁਹਾਨੂੰ ਦੱਸਿਆ 24 ਆਵਰ ਚੱਲ ਰਹੀ ਆ, ਉਹਦੇ ਵਿੱਚ ਚੈਕਿੰਗ ਵੀ ਚੱਲ ਰਹੀ ਆ ਔਰ ਸ਼ਾਮ ਨੂੰ ਵੀ ਸਾਡੇ ਨਾਕੇ ਰਾਤ ਰਾਤ ਨੂੰ ਵੀ ਹੁੰਦੇ ਆ ਜੀ, ਦਿਨੇ ਵੀ ਹੁੰਦੇ ਆ।
ਚੈਕਿੰਗ ਦੌਰਾਨ ਕੁਝ ਮਿਲਿਆ ਜੀ ਹੁਣ ਤੱਕ?
ਚੈਕਿੰਗ ਦੌਰਾਨ ਅਸੀਂ ਸ਼ੱਕੀ ਬੰਦੇ ਲੈ ਕੇ ਆਂਦੇ ਜੀ, ਰਾਉਂਡ ਅਪ ਕੀਤੇ ਹੋਏ ਆ ਜੀ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਜੀ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ੍ਹ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.